ਹੈਲੋ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਜਿਹੜਾ ਲਸਣ ਅਦਰਕ ਦਾ ਪੇਸਟ ਆ, ਇਹਨੂੰ ਆਪਾਂ ਕਿਵੇਂ ਸਟੋਰ ਕਰਕੇ ਰੱਖ ਸਕਦੇ ਹਾਂ ਬਿਨਾਂ ਕਿਸੇ ਕੈਮੀਕਲ ਤੋਂ, ਇਹਦੇ ਬਾਰੇ ਤੁਹਾਨੂੰ ਦੱਸਾਂਗੇ। ਦੇਖੋ, ਜਿਹੜਾ ਆਪਾਂ ਮਾਰਕੀਟ ਦੇ ਵਿੱਚੋਂ ਲੈ ਕੇ ਆਉਂਦੇ ਹਾਂ, ਉਹਦੇ ਵਿੱਚ ਕੋਈ ਕੈਮੀਕਲ ਪਾਉਂਦੇ ਆ ਤਾਂ ਹੀ ਉਹ ਇੰਨਾ ਚਿਰ ਰਹਿੰਦਾ ਆ। ਨਾਲੇ ਤਾਂ ਕੈਮੀਕਲ ਪਾਇਆ ਹੁੰਦਾ, ਨਾਲੇ ਜਦੋਂ ਆਪਾਂ ਉਹਨੂੰ ਖੋਲ੍ਹਦੇ ਹਾਂ ਉਹਦੇ ਵਿੱਚੋਂ ਕਿੱਦਾਂ ਦੀ ਸਮੈਲ ਜਿਹੀ ਅਜੀਬ ਜਿਹੀ ਆਉਂਦੀ ਆ। ਜਿਹੜਾ ਆਪਾਂ ਇਹ ਘਰ 'ਚ ਬਣਾ ਕੇ ਤਿਆਰ ਕਰਾਂਗੇ, ਇਹਦੇ ਵਿੱਚੋਂ ਇੱਦਾਂ ਦੀ ਕੋਈ ਵੀ ਸਮੈਲ ਨਹੀਂ ਆਊਗੀ। ਇਹ ਆਪਾਂ ਪੇਸਟ ਤੁਹਾਨੂੰ ਦੱਸਦੇ ਹਾਂ ਕਿੱਦਾਂ ਬਣਾਉਣਾ ਹੈ। ਉਸ ਤੋਂ ਪਹਿਲਾਂ ਤੁਹਾਡੇ ਅੱਗੇ ਛੋਟੀ ਜਿਹੀ ਇੱਕ ਰਿਕੁਐਸਟ ਹੈ, ਜੇਕਰ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਘੰਟੀ ਦਾ ਬੈਲ ਆਈਕਨ ਜ਼ਰੂਰ ਦਬਾ ਲਿਓ ਤਾਂ ਕਿ ਆਉਣ ਵਾਲੀ ਹਰ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਇਹ ਲਸਣ ਪੇਸਟ ਅਦਰਕ ਦਾ ਪੇਸਟ ਬਣਾਉਣ ਦੇ ਲਈ ਆਪਾਂ ਨੇ ਇਹ ਬਸ ਅੱਧਾ ਕਿਲੋ ਲਸਣ ਲਿਆ ਆ ਤੇ ਇਹਨੂੰ ਆਪਾਂ ਲਸਣ ਨੂੰ ਜਿਹੜਾ ਹੈ ਛਿੱਲ ਲੈਣਾ ਆ। ਇਹਨੂੰ ਆਸਾਨੀ ਨਾਲ ਛਿੱਲਿਆ ਜਾਵੇ ਇਹ, ਕਿਉਂਕਿ ਅੱਧਾ ਕਿਲੋ ਲਸਣ ਛਿੱਲਣਾ ਵੀ ਮਤਲਬ ਮੁਸ਼ਕਲ ਹੋ ਜਾਂਦਾ ਆ, ਤਾਂ ਉਹਦੇ ਲਈ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕਿਵੇਂ ਛਿੱਲਣਾ ਆ ਇਹਨੂੰ। ਪਹਿਲਾਂ ਤਾਂ ਆਪਾਂ ਇਹ ਕੋਈ ਜ਼ਿਆਦਾ ਮੋਟਾ ਜਾਂ ਬਰੀਕ ਲਸਣ ਨਹੀਂ ਹੈਗਾ, ਜਿੱਦਾਂ ਦਾ ਆਪਣੇ ਕੋਲ ਹੈਗਾ ਘਰ ਦੇ ਵਿੱਚ ਆਪਾਂ ਉੱਦਾਂ ਦਾ ਹੀ ਲਿਆ ਆ। ਇਹਨੂੰ ਆਪਾਂ ਨਾਲੇ ਦੋਨੋਂ ਸਾਈਡਾਂ ਦੇ ਵਿੱਚੋਂ ਥੋੜ੍ਹਾ ਥੋੜ੍ਹਾ ਇਸ ਤਰ੍ਹਾਂ ਕੱਟ ਦੇਣਾ ਆ ਕਰਦ ਨਾਲ। ਕਰਦ ਥੋੜ੍ਹੀ ਜਿਹੀ ਤਿੱਖੀ ਹੋਵੇ ਤਾਂ ਵਧੀਆ ਤਰੀਕੇ ਨਾਲ ਕੱਟਿਆ ਜਾਂਦਾ ਆ, ਨਹੀਂ ਥੋੜ੍ਹਾ ਟਾਈਮ ਲੱਗ ਜਾਂਦਾ। ਅਤੇ ਬਸ ਦੂਸਰੀ ਸਾਈਡ ਤੋਂ ਵੀ ਆਪਾਂ ਇਸੇ ਤਰ੍ਹਾਂ ਇਹਨੂੰ ਕੱਟ ਦੇਣਾ ਆ। ਦੋਨੋਂ ਸਾਈਡਾਂ ਇਹਦੀਆਂ ਕੱਟ ਕੇ ਚੰਗੀ ਤਰ੍ਹਾਂ ਆਪਾਂ ਕੱਟ ਦੇਣਾ ਆ ਦੋਨੋਂ ਸਾਈਡਾਂ ਤੋਂ, ਅਤੇ ਫਿਰ ਇਹਦੀਆਂ ਜਿਹੜੀਆਂ ਕੱਲੀ ਕੱਲੀ ਇਹ ਕਲੀ ਆਪਾਂ ਕਰ ਲੈਣੀ ਆ। ਕੱਲੀ ਕੱਲੀ ਕਲੀ ਕਰਨ ਤੋਂ ਬਾਅਦ ਦੇਖੋ, ਜੇ ਕਿਸੇ ਦੇ ਉੱਤੇ ਇਹਦੇ ਰਹਿ ਵੀ ਜਾਵੇ, ਆਪਣੇ ਲਸਣ ਦੇ ਉੱਪਰ ਥੋੜ੍ਹਾ ਬਹੁਤਾ ਇਹਦਾ ਪਿੱਛੇ ਵਾਲਾ ਹਿੱਸਾ ਰਹਿ ਗਿਆ ਵੀ ਜਾਵੇ, ਤਾਂ ਆਪਾਂ ਕਰਦ ਨਾਲ ਦੁਬਾਰਾ ਉਹਨੂੰ ਕੱਟ ਦੇਣਾ ਹੈ। ਯਾਨੀ ਦੋਨੋਂ ਸਾਈਡਾਂ ਤੋਂ ਆਪਾਂ ਥੋੜ੍ਹਾ ਥੋੜ੍ਹਾ ਇਹ ਲਸਣ ਆ ਜਿਹੜਾ ਲਾਹ ਦੇਣਾ ਹੈ। ਇਹ ਵੇਸਟ ਮਟੀਰੀਅਲ ਹੀ ਹੁੰਦਾ ਇਹ। ਸੋ ਆਪਾਂ ਕਰਦ ਦੀ ਸਹਾਇਤਾ ਨਾਲ ਇਹਨੂੰ ਲਾਹ ਦੇਣਾ ਅਤੇ ਸਾਰਾ ਲਸਣ ਆਪਾਂ ਇਸੇ ਤਰ੍ਹਾਂ ਹੀ ਤਿਆਰ ਕਰ ਲੈਣਾ, ਕੱਲੀ ਕੱਲੀ ਕਲੀ ਕਰ ਲੈਣੀ ਆ ਅਤੇ ਇਹਨੂੰ ਹੱਥ ਦੇ ਨਾਲ ਇਸ ਤਰ੍ਹਾਂ ਮਸਲ ਦੇਣਾ ਹੈ। ਇਹਦੇ ਨਾਲ ਕੀ ਹੋਊਗਾ, ਜਿਹੜਾ ਉੱਪਰਲਾ ਫਿਲਕ ਹੋਊਗਾ, ਜਿਹੜਾ ਨਰਮ ਹੁੰਦਾ ਆ, ਉਹ ਇਹਦਾ ਜਿਹੜਾ ਜਲਦੀ ਲਹਿ ਜਾਊਗਾ। ਅਤੇ ਫਿਰ ਇਹਨੂੰ ਇਸ ਤਰ੍ਹਾਂ ਥਾਲੀ ਦੇ ਵਿੱਚ ਹੀ ਆਪਾਂ ਛੱਟ ਲੈਣਾ ਹੈ ਅਤੇ ਫੋਲਕਾਂ ਜਿਹੜੀਆਂ ਅਲੱਗ ਹੋ ਜਾਣਗੀਆਂ ਜਿਹੜੀਆਂ ਆਪਾਂ ਲਾਹੀਆਂ ਨੇ। ਤੁਸੀਂ ਦੇਖ ਸਕਦੇ ਹੋ ਆਪਣੇ ਆਪ ਹੀ ਬਾਹਰ ਨਿਕਲ ਰਹੀਆਂ ਨੇ ਫਿਲਕਾਂ। ਅਤੇ ਹੁਣ ਜਿਹੜਾ ਛਿਲਕਾ ਰਹਿ ਗਿਆ ਉਹਨੂੰ ਉਤਾਰਨ ਦੇ ਲਈ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਤੇਲ ਆਪਾਂ ਪਾ ਦੇਣਾ ਆ, 2 ਚਮਚ ਤੇਲ ਦੇ ਪਾ ਕੇ ਅਤੇ ਇਹਦੇ ਵਿੱਚ ਆਪਾਂ ਚੰਗੀ ਤਰ੍ਹਾਂ ਤੇਲ ਲਗਾ ਕੇ ਰੱਖ ਦੇਣਾ। ਇਹ ਸਰ੍ਹੋਂ ਦਾ ਤੇਲ ਲਗਾਇਆ ਹੈ ਆਪਾਂ, ਤੁਸੀਂ ਓਲੀਵ ਆਇਲ ਵੀ ਲਗਾ ਸਕਦੇ ਹੋ ਅਤੇ ਰਿਫਾਈਨਡ ਆਇਲ ਵੀ ਲਗਾ ਸਕਦੇ ਹੋ।
ਤੇ ਇਹਨੂੰ 2 ਘੰਟੇ ਆਪਾਂ, ਸੌਰੀ, ਅੱਧਾ ਘੰਟਾ ਆਪਾਂ ਧੁੱਪ ਵਿੱਚ ਰੱਖ ਲੈਣਾ। ਅੱਧਾ ਘੰਟਾ ਧੁੱਪ 'ਚ ਰੱਖਣ ਤੋਂ ਬਾਅਦ ਆਪਾਂ ਇਹਨੂੰ ਇਸ ਤਰ੍ਹਾਂ ਪੋਣਾ ਲੈਣਾ ਹੈ ਜਾਂ ਤੁਸੀਂ ਕੋਈ ਵੀ ਮਲਮਲ ਦਾ ਕੱਪੜਾ, ਕੋਈ ਸੂਤੀ ਕੱਪੜਾ ਲੈ ਸਕਦੇ ਹੋ। ਤੇ ਇਹ ਲਸਣ ਆਪਾਂ ਇਹਦੇ ਵਿੱਚ ਦੋ ਤਿੰਨ ਵਾਰ ਕਰਕੇ ਇਸ ਤਰ੍ਹਾਂ ਪਾ ਕੇ, ਇੰਨਾ ਥੋੜ੍ਹਾ ਜਿਹਾ ਪਾ ਲਿਆ ਆ ਆਪਾਂ, ਤੇ ਇਹਨੂੰ ਹੱਥ ਨਾਲ ਇਸ ਤਰ੍ਹਾਂ ਮਸਲ ਦੇਣਾ ਆ। ਇਸ ਤਰ੍ਹਾਂ ਕੀ ਹੋਊਗਾ ਕਿ ਛਿਲਕਾ ਜਿਹੜਾ ਆਸਾਨੀ ਨਾਲ ਉਤਰ ਜਾਊਗਾ। ਇਹਨੂੰ ਚੰਗੀ ਤਰ੍ਹਾਂ ਆਪਾਂ ਮਸਲ ਲੈਣਾ ਆ। ਉਸ ਤਰ੍ਹਾਂ ਜਦੋਂ ਆਪਾਂ ਹੱਥਾਂ ਨਾਲ ਛਿੱਲਦੇ ਹਾਂ ਤਾਂ ਨਹੁੰ ਆ ਜਿਹੜੇ ਦੁਖਣ, ਦਰਦ ਕਰਨ ਲੱਗ ਜਾਂਦੇ ਆ। ਸੋ ਇਹ ਆਸਾਨੀ ਨਾਲ ਆਪਣਾ ਛਿੱਲਿਆ ਜਾਂਦਾ ਹੈ। ਦੇਖੋ ਤੁਸੀਂ, ਲਸਣ ਜਿਹੜਾ ਆ ਅਲੱਗ ਹੋ ਗਿਆ ਹੈ ਤੇ ਛਿਲਕੇ ਜਿਹੜੇ ਅਲੱਗ ਹੋ ਗਏ ਆ। ਜੇ ਤੁਹਾਨੂੰ ਕੋਈ ਇੱਕ ਅੱਧਾ ਰਹਿੰਦਾ ਲੱਗਦਾ ਵੀ ਹੈ ਤੇ ਉਹਨੂੰ ਤੁਸੀਂ ਦੁਬਾਰਾ ਛਿੱਲ ਸਕਦੇ ਹੋ। ਇਸ ਤਰ੍ਹਾਂ ਆਪਾਂ ਸਾਰਾ ਲਸਣ ਆ ਜਿਹੜਾ ਪੂਣੇ ਦੇ ਵਿੱਚ ਪਾ ਕੇ ਮਸਲ ਮਸਲ ਕੇ ਸਾਰਾ ਛਿੱਲ ਲੈਣਾ ਆ। ਲਓ ਜੀ, ਲਸਣ ਛਿੱਲ ਕੇ ਆਪਣਾ ਤਿਆਰ ਆ। ਤੇ ਜੇ ਆਪਾਂ ਇਹਨੂੰ ਕੌਲੀਆਂ ਦੇ ਨਾਲ ਨਾਪਣਾ ਚਾਹੀਏ ਤਾਂ ਇਹ ਦੋ ਕੌਲੀਆਂ ਜਿਹੜੀਆਂ ਲਸਣ ਦੀਆਂ ਨੇ, ਅੱਧਾ ਕਿਲੋ ਲਸਣ ਲਿਆ ਸੀ, ਦੋ ਕੌਲੀਆਂ ਲਸਣ ਦੀਆਂ ਹੋ ਗਈਆਂ ਨੇ। ਹੁਣ ਇਹਨੂੰ ਆਪਾਂ ਮਿਕਸੀ ਦੇ ਜੱਗ ਵਿੱਚ ਪਾ ਲੈਣਾ ਆ। ਸਾਰਾ ਆਪਾਂ ਇਹ ਮਿਕਸੀ ਦੇ ਜੱਗ 'ਚ ਪਾ ਲਿਆ ਆ, ਉਹ ਆਪਾਂ ਬਾਅਦ 'ਚ ਪੇਸਟ ਬਣਾ ਲਾਂਗੇ ਜਿਹੜਾ ਬਚ ਗਿਆ। ਤੇ ਇਹਦੇ ਵਿੱਚ ਆਪਾਂ ਪਾ ਦਾਂਗੇ ਜੀ ਹੁਣ ਨਮਕ। ਨਮਕ ਦੇ ਆਪਾਂ ਇਹਦੇ ਵਿੱਚ 3 ਚਮਚ ਪਾ ਲੈਣੇ ਨੇ। ਉਹਦੇ ਨਾਲ ਕੀ ਆ, ਜਿਹੜੇ ਕੀੜੇ ਵਗੈਰਾ ਨਹੀਂ ਲੱਗਦੇ ਤੇ ਇਹ ਖਰਾਬ ਨਹੀਂ ਹੁੰਦਾ ਹੈਗਾ ਨਮਕ ਪਾਉਣ ਦੇ ਨਾਲ। ਆਪਾਂ ਨਮਕ ਆ ਜਿਹੜਾ ਪਾ ਲਿਆ ਆ। ਇਹ ਓਲਿਵ ਆਇਲ ਆ, ਤੁਸੀਂ ਇਹ ਵੀ ਪਾ ਸਕਦੇ ਹੋ ਤੇ ਤੁਸੀਂ ਸਰ੍ਹੋਂ ਦਾ ਤੇਲ ਜਾਂ ਰਿਫਾਈਨਡ ਆਇਲ ਵੀ ਇਹਦੇ ਵਿੱਚ ਯੂਜ਼ ਕਰ ਸਕਦੇ ਹੋ। ਹੁਣ ਆਪਾਂ ਇਹ ਵੀ ਇਹਦੇ ਵਿੱਚ ਜਿਹੜਾ ਪਾ ਦੇਣਾ ਆ 1 ਚਮਚ। ਤੇ ਹੁਣ ਇਹਨੂੰ ਆਪਾਂ ਲੈਣਾ ਆ ਪੀਸ। ਤੁਸੀਂ 2 ਚਮਚ ਵੀ ਪਾ ਸਕਦੇ ਹੋ, ਤੁਸੀਂ ਆਪਣੀ ਜ਼ਰੂਰਤ ਦੇ ਅਨੁਸਾਰ ਪਾ ਸਕਦੇ ਹੋ। ਆਪਾਂ ਇੱਥੇ 1.5 ਕੁ ਚਮਚ ਪਾਇਆ ਆ ਤੇ ਇਹਨੂੰ ਆਪਾਂ ਪੀਸ ਲੈਣਾ ਆ। ਇਹਦਾ ਪੇਸਟ ਆ ਜਿਹੜਾ ਬਣ ਕੇ ਲਸਣ ਦਾ ਤਿਆਰ ਆ। ਤੇ ਹੁਣ ਆਪਾਂ ਇਹਨੂੰ ਏਅਰ ਟਾਈਟ ਕੰਟੇਨਰ ਦੇ ਵਿੱਚ ਜਿਹੜਾ ਕੱਢ ਲੈਣਾ ਆ ਲਸਣ ਨੂੰ, ਤੇ ਇਹਨੂੰ ਬੰਦ ਕਰ ਦੇਣਾ ਆ ਆਪਾਂ। ਇਹਨੂੰ ਆਪਾਂ ਸਰਦੀਆਂ 'ਚ ਤਾਂ ਫਰਿੱਜ 'ਚ ਹੀ ਰੱਖ ਸਕਦੇ ਹਾਂ, ਜੇਕਰ ਗਰਮੀ 'ਚ ਬਣਾ ਰਹੇ ਹੋ ਤਾਂ ਇਹਨੂੰ ਫਰੀਜ਼ਰ ਵਿੱਚ ਲਾਉਣਾ ਆ। ਅੱਧਾ ਕਿਲੋ ਲਸਣ ਦੇ ਵਿੱਚ ਆਪਾਂ 300 ਗ੍ਰਾਮ ਜਿਹੜਾ ਅਦਰਕ ਆਪਾਂ ਪਾਵਾਂਗੇ, ਕਿਉਂਕਿ ਅਦਰਕ ਦੀ ਸਮੈਲ ਤੇਜ਼ ਹੁੰਦੀ ਆ ਤੇ ਇਹਦਾ ਟੇਸਟ ਵੀ ਜਿਹੜਾ ਲਸਣ ਦੇ ਨਾਲੋਂ ਕਈ ਜ਼ਿਆਦਾ ਤੇਜ਼ ਹੁੰਦਾ ਆ ਤੇ ਇਹਦੇ ਆਪਣੇ ਸਰੀਰ ਲਈ ਵੀ ਕਾਫੀ ਜ਼ਿਆਦਾ ਫਾਇਦੇ ਹੁੰਦੇ ਆ, ਕਿਉਂਕਿ ਇਹ ਗਰਮ ਹੁੰਦਾ ਆ, ਆਪਾਂ ਨੂੰ ਖੰਘ ਜ਼ੁਕਾਮ ਤੋਂ ਵੀ ਬਚਾਉਂਦਾ ਆ। ਆਪਾਂ ਇਹਦਾ ਚਾਹ 'ਚ ਵੀ ਉਪਯੋਗ ਕਰ ਸਕਦੇ ਹਾਂ। ਤੇ ਇਹ ਅਦਰਕ ਨੂੰ ਜਲਦੀ ਛਿੱਲਿਆ ਜਾਵੇ ਤੇ ਆਸਾਨੀ ਨਾਲ ਛਿੱਲਿਆ ਜਾਵੇ, ਇਹਦੇ ਲਈ ਆਪਾਂ ਚਮਚ ਦੀ ਮਦਦ ਲਈ ਹੈ। ਚਮਚ ਨਾਲ ਹੀ ਜਿਹੜਾ ਜਲਦੀ ਛਿੱਲਿਆ ਜਾਂਦਾ, ਕਰਦ ਨਾਲੋਂ ਜ਼ਿਆਦਾ ਜਲਦੀ।
ਇਹਨੂੰ ਸਾਰੇ ਨੂੰ ਆਪਾਂ ਚਮਚੇ ਨਾਲ ਛਿੱਲ ਲੈਣਾ। ਤੁਸੀਂ ਦੇਖ ਸਕਦੇ ਹੋ ਕਿੰਨੀ ਆਸਾਨੀ ਨਾਲ ਛਿੱਲ ਰਹੇ ਆ ਤੇ ਇਹ ਬਿਲਕੁਲ ਚੰਗੀ ਤਰੀਕੇ ਦੇ ਨਾਲ ਛਿੱਲਿਆ ਜਾਣਾ ਹੈ ਜਿਹੜਾ। ਲਓ ਜੀ, ਇਹ ਆਪਣਾ ਲਸਣ, ਸੌਰੀ, ਅਦਰਕ ਆ ਜਿਹੜਾ ਛਿੱਲ ਕੇ ਤਿਆਰ ਹੋ ਗਿਆ ਆ। ਇਸ ਤਰ੍ਹਾਂ ਆਪਾਂ ਸਾਰਾ ਅਦਰਕ ਜਿਹੜਾ ਛਿੱਲ ਕੇ ਤਿਆਰ ਕਰ ਲਿਆ ਆ। ਇਹਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਤੇ ਅੱਧਾ ਕੁ ਘੰਟਾ ਆਪਾਂ ਇਹਨੂੰ ਕੱਪੜੇ ਦੇ ਉੱਪਰ ਖਿਲਾਰ ਕੇ ਧੁੱਪੇ ਰੱਖਤਾ ਸੀ, ਤਾਂ ਕਿ ਜਿਹੜਾ ਇਹਦੇ ਉੱਪਰਲਾ ਪਾਣੀ ਜਿਹੜਾ ਉਹ ਸੁੱਕ ਜਾਵੇ। ਜੇਕਰ ਪਾਣੀ ਲੱਗਾ ਰਹਿ ਗਿਆ ਅਦਰਕ ਦੇ ਉੱਪਰ ਤਾਂ ਆਪਣਾ ਜਿਹੜਾ ਪੇਸਟ ਆ ਜਲਦੀ ਖਰਾਬ ਹੋਣ ਦੇ ਚਾਂਸ ਵੱਧ ਜਾਂਦੇ ਆ। ਇਸ ਕਰਕੇ ਆਪਾਂ ਇਹਨੂੰ ਅੱਧਾ ਘੰਟਾ ਧੁੱਪੇ ਰੱਖਤਾ ਤੇ ਇਹਦੇ ਉੱਪਰ ਬਿਲਕੁਲ ਵੀ ਆਪਾਂ ਪਾਣੀ ਆ ਜਿਹੜਾ ਨਹੀਂ ਰਹਿਣ ਦਿੱਤਾ ਆ। ਤੇ ਹੁਣ ਇਹਨਾਂ ਨੂੰ ਆਪਾਂ ਬਰੀਕ ਬਰੀਕ ਟੁਕੜਿਆਂ ਦੇ ਵਿੱਚ ਜਿਹੜਾ ਕੱਟ ਲੈਣਾ ਆ। ਸਾਰਾ ਅਦਰਕ ਆਪਾਂ ਬਰੀਕ ਬਰੀਕ ਕਰਕੇ ਕੱਟ ਲਿਆ ਆ ਤੇ ਹੁਣ ਇਹਨੂੰ ਮੈਕਸੀ ਦੇ ਜੱਗ ਵਿੱਚ ਆਪਾਂ ਪਾ ਲੈਣਾ ਆ। ਇਹਦੇ ਵਿੱਚ ਆਪਾਂ ਨਮਕ ਪਾਵਾਂਗੇ। 3 ਚਮਚੇ ਆਪਾਂ ਨਮਕ ਦੇ ਪਾ ਲਏ ਨੇ ਤੇ 3 ਚਮਚੇ ਆਪਾਂ ਜਿਹੜਾ ਹੈਗਾ ਆ ਆਇਲ ਪਾਉਣਾ ਆ। ਓਲਿਵ ਆਇਲ ਪਾ ਲਓ, ਸਰਸੋਂ ਦਾ ਤੇਲ ਪਾ ਲਓ ਜਾਂ ਫਿਰ ਰਿਫਾਈਨਡ, ਤਿੰਨਾਂ ਚੋਂ ਜਿਹੜਾ ਮਰਜ਼ੀ ਪਾ ਲਿਓ, ਕੋਈ ਇਹ ਦਿੱਕਤ ਨਹੀਂ ਹੈਗੀ, ਵਧੀਆ ਪੇਸਟ ਬਣੂਗਾ। ਤੇ ਇਹਦਾ ਵੀ ਆਪਾਂ ਜਿਹੜਾ ਮੈਕਸੀ ਦੇ ਵਿੱਚ ਪੇਸਟ ਬਣਾ ਕੇ ਤਿਆਰ ਕਰ ਲੈਣਾ ਆ। ਇਹਦਾ ਵੀ ਪੇਸਟ ਜਿਹੜਾ ਬਣ ਕੇ ਤਿਆਰ ਆ, ਬਿਲਕੁਲ ਕੈਮੀਕਲ ਫਰੀ ਆ। ਦੇਖੋ, ਲਸਣ ਅਦਰਕ ਦਾ ਪੇਸਟ ਜਿਹੜਾ ਆਪਾਂ ਸਟੋਰ ਕਰਕੇ ਰੱਖਣਾ ਆ ਤੇ ਇਹਨੂੰ ਵੀ ਆਪਾਂ ਏਅਰ ਟਾਈਟ ਕੰਟੇਨਰ ਦੇ ਵਿੱਚ ਜਿਹੜਾ ਆ ਕੱਢ ਲੈਣਾ ਆ। ਇਹਨੂੰ ਤੁਸੀਂ 6 ਮਹੀਨੇ ਲਈ ਸਟੋਰ ਕਰਕੇ ਰੱਖ ਸਕਦੇ ਹੋ ਇਕੱਠਾ ਬਣਾ ਕੇ, ਯਾਨੀ ਹੁਣ ਜਿੱਦਾਂ ਬਣਾ ਲਿਆ ਤੇ ਸਾਰੀਆਂ ਸਰਦੀਆਂ ਤੁਸੀਂ ਆਰਾਮ ਨਾਲ ਜਿਹੜਾ ਪੇਸਟ, ਇਹ ਅਦਰਕ ਲਸਣ ਦਾ ਪੇਸਟ ਆ ਜਿਹੜਾ ਬਣ ਕੇ ਤਿਆਰ ਹੋਇਆ ਆ, ਇਹਨੂੰ ਤੁਸੀਂ ਆਰਾਮ ਨਾਲ ਸਰਦੀਆਂ ਸਰਦੀਆਂ ਨੂੰ ਵਰਤ ਸਕਦੇ ਹੋ। ਸਾਲ ਭਰ ਲਈ ਵੀ ਤੁਸੀਂ ਸਟੋਰ ਕਰ ਸਕਦੇ ਹੋ, ਪਰ 6 ਮਹੀਨੇ ਲਈ ਸਟੋਰ ਕਰਾਂਗੇ ਤਾਂ ਠੀਕ ਰਹੂਗਾ। ਪਰ ਸਾਲ ਭਰ ਵੀ ਇਹਨੂੰ ਕੋਈ ਕੀੜੇ, ਕੋਈ ਫੰਗਸ ਜਾਂ ਕੁਛ ਵੀ ਇਹਨੂੰ ਨਹੀਂ ਹੋਊਗਾ ਤੇ ਨਾ ਹੀ ਇਹਦੇ 'ਚ ਕੋਈ, ਜਿੱਦਾਂ ਆਪਾਂ ਮਾਰਕੀਟ ਦੇ ਵਿੱਚੋਂ ਆਪਾਂ ਰੈਡੀਮੇਡ ਲੈ ਕੇ ਆਉਂਦੇ ਹਾਂ, ਉੱਦਾਂ ਦੀ ਕੋਈ ਸਮੈਲ ਵੀ ਨਹੀਂ ਆਊਗੀ। ਉਹਦੇ 'ਚ ਬਹੁਤ ਜ਼ਿਆਦਾ ਸਮੈਲ ਆਉਂਦੀ ਆ, ਪਰ ਇਹਦੇ 'ਚੋਂ ਕੋਈ ਵੀ ਸਮੈਲ ਨਹੀਂ ਆਊਗੀ। ਇਸ ਤਰ੍ਹਾਂ ਤੁਸੀਂ ਜਿਹੜਾ ਪੇਸਟ ਆ ਬਣਾ ਕੇ ਤਿਆਰ ਕਰ ਸਕਦੇ ਹੋ ਤੇ ਇਹਨੂੰ ਫਰੀਜ਼ਰ ਦੇ ਵਿੱਚ ਸਟੋਰ ਕਰ ਲਿਓ ਤਾਂ ਵਧੀਆ ਰਹੂਗਾ। ਫਰੀਜ਼ਰ ਦੇ ਵਿੱਚ ਬਿਲਕੁਲ ਵੀ ਇਹ ਖਰਾਬ ਨਹੀਂ ਹੋਊਗਾ। 6 ਮਹੀਨੇ ਤੁਸੀਂ ਇਹਨੂੰ ਇਸੇ ਤਰ੍ਹਾਂ ਸਟੋਰ ਕਰਕੇ ਜਿਹੜਾ ਰੱਖ ਸਕਦੇ ਹੋ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਲਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।